ਮਿਲਾਂ ਦੇ ਵਿੱਚ ਅੱਜ ਇੱਥੇ ਮਹਿਲਾ ਦੇ ਵਿੱਚ ਨੂੰ ਮਿਲਣ ਜਾ ਰਹੀਆਂ ਮਹਿਲਾਵਾਂ ਕੀ ਕਹਿਣਾ ਚਾਹੁੰਦੇ ਤੁਸੀਂ ਗਰੇਪ ਕੇਸ ਹੋਣ ਮਾਰਕ ਦਾ ਇਹਦਾ ਕੇਸ ਹੋਵੇ ਜਾਂ ਕਮਜੇ ਦਾ ਕੇਸ ਹੋਵੇ ਸਾਰੇ ਹੀ ਵੱਡੇ ਕ੍ਰਾਈਮ ਨੇ ਪੁਲਿਸ ਕਾਰਵਾਈ ਨਹੀਂ ਕਰਦੀ ਕੀ ਕਹਿਣਾ ਚਾਹੁੰਦੇ ਉਸ ਵੱਲ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਹਿਗੂ ਜੀ ਦੀ ਫਤਿਹ ਸਭਲਾਂ ਤੁਹਾਡਾ ਪ੍ਰੈਸ ਦਾ ਤੈਦਲੋਂ ਧੰਨਵਾਦ ਤਾਂ ਕਿ ਪੀੜਤ ਪਰਿਵਾਰਾਂ ਦੀਆਂ ਚੋ ਬੱਚਿਆਂ ਦੇ ਮਾਵਾ ਨੇ ਚੋ ਪੇਰੈਂਟਸ ਨੇ ਤੁਸੀਂ ਕਿਵੇਂ ਦਰਦ ਭਰੀ ਕਹਾਣੀ ਸੁਣ ਰਹੇ ਹੋ ਕਿਥੇ ਬਹੁਤ ਵੱਡੀਆਂ ਸੁਖ ਸੁਵਲਤਾ ਦੇਣ ਦੀ ਸਰਕਾਰ ਗੱਲ ਕਰਦੀ ਹੈ ਡੀਜੀਪੀ ਗੱਲ ਕਰਦਾ ਹੈ ਲੋਕਾਂ ਦੀ ਆ オンਲਾਈਨ ਤੁਸੀਂ ਕੰਪਲੀਟਾਂ ਪੇਜ ਹੋਰ ਬਹੁਤ ਸਿਸਟਮ ਬਣੇਵੇਂ ਪਰ ਲੇਕਿਨ ਜਿਹੜੀਆਂ ਪੀੜਤ ਲੇਡੀਜ਼ ਆ ਗੱਲ ਕਰ ਲਈਏ ਇੱਥੇ ਅੱਜ ਆਪਾਂ 5-7 ਕੇਸ ਨੇ ਜਿਹੜੇ ਨਾਰਮਲ ਮਹਿਲਾ ਕਮਿਸ਼ਨ ਪੰਜਾਬ ਨੂੰ ਦੇਣ ਚਲੇ ਨੇ ਉਥੇ ਤੁਹਾਡੇ ਰਹੀਂ ਇਹ ਵੀ ਕਹਿਣਾ ਚਾਹੁੰਦੇ ਮਹਿਲਾ ਕਮਿਸ਼ਨ ਨੇ ਪਰਸਪ ਵਿੱਚ ਉੱਥੇ ਇੱਕ ਨੋਟਿਸ ਕੀਤਾ ਵੀ ਇੱਕ ਕਲਾਕਾਰ ਨੇ ਸ਼ਾਇਦ ਔਜਲਾ ਕੀ ਆ ਉਹਦਾ ਨਾਮ ਤੇ ਕਲਾਕਾਰ ਦੋ ਕਲਾਕਾਰ ਨੇ ਉਹਨਾਂ ਨੇ ਅਪਸ਼ਬਦ ਬੋਲੇ ਔਰਤ ਵਾਸਤੇ ਲੇਡੀ ਵਾਸਤੇ ਉਹ ਬਹੁਤ ਵਧੀਆ ਕੰਮ ਹੈ ਚੰਗਾ ਕੰਮ ਹੈ ਤਾਂ ਕਿ ਜਿਹੜੀ ਹੈਗਾ ਅਸੀਂ ਸਖਨਾ ਫੈਲੇ ਜਾਂ ਗਲਤ ਨਾ ਬੋਲੇ ਪਰ ਮੈਂ ਮੈਲਾ ਕਮਿਸ਼ਨ ਨੂੰ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਜਿੱਥੇ ਨਾਬਾਲਗ ਬੱਚੀਆਂ ਦੇ ਚਾਹੇ ਗੱਲ ਡੇਰਾ ਬਸੀ ਦੀ ਕਰ ਲਿਓ ਸੇਖਮਾ ਥਾਣੇ ਦੀ ਜਿਹੜਾ ਹੈਗਾ ਐਫ ਆਈ ਆਰ ਦਰਜ ਹੋਣੀ ਹੈ ਕਿਵੇਂ ਐਫ ਆਈ ਆਰ ਦਰਜ ਕਰਾਈ ਹੈ ਹੁਣ ਦੋਸ਼ੀਆਂ ਨੂੰ ਕੋਈ ਰੈਸਟ ਨਹੀਂ ਪੈ ਰਹੀ ਗੱਲ ਕਰ ਲਈ 16 ਸਾਲ ਦੀ ਲੜਕੀ ਗੁੰਮ ਹੋਈ ਹੈ ਗਾਇਬ ਹੋਈ ਹੈ 1 ਸਾਲ ਤੋਂ ਸਦਰ ਥਾਣਾ ਖਰੜ ਕੋਈ ਕਾਰਵਾਈ ਨਹੀਂ ਕਰਦਾ ਪੀਜੀ ਗੱਲ ਕਰ ਲਈ ਸਗੌਂਧ ਪਿੰਡ ਦੀ ਡੇਰਾਬਸੀ ਐਸ ਸੀ ਐਸ ٹی ਐਕਟ ਦਾ ਪਰਚਾ ਦਰਜ ਜਿਹੜਾ ਅਸੀਂ ਡੀ ਐਸ ਪੀ ਦਾ ਐਸ ਐਚਓ ਦਾ ਘਰੋਂ ਕਰਕੇ ਕਰਾਇਆ ਸੀ ਮੁਰਗੇ ਕੋਈ ਰੈਸਟਰੀ ਪਈ ਗੱਲ ਕਰ ਲਈਏ ਬਲਵਿੰਦਰ ਕੌਰ ਦੀ ਕੜੂਆ ਚੌਂਕੀ ਦੀ ਕਿਵੇਂ ਮਾਰਕੁੱਟ ਹੁੰਦੀ ਹੈ ਉਹਦੇ ਫੋਨ ਖੋਏ ਜਾਂਦੇ ਨੇ ਕੱਪੜੇ ਪਾੜੇ ਜਾਂਦੇ ਸਰਪੰਚ ਦੇ ਘਰੇ ਕੁੱਟੀ ਜਾਂਦੀ ਹੈ ਕੋਈ ਕਾਰਵਾਈ ਕੜੂਆ ਚੌਂਕੀ ਨਹੀਂ ਕਰਦਾ ਗੱਲ ਕਰ ਲਈਏ 8 ਫੇਸ ਥਾਣੇ ਦੀ ਅੱਗ ਘਰ ਵਾਲੀ ਖੜੀ ਵੇਰੀ ਤੇ ਅਸੀਂ ਸਾਡੇ ਤੇ ਜੋ ਪਰਚਾ ਦਰਜ ਹੋਇਆ ਸੀ ਇਹਨਾਂ ਵੱਲੋਂ ਦਰਖਾਹ ਦਿੱਤੀ ਗਈ ਸੀ ਸਾਡੇ ਤੇ ਪਰਚਾ ਕਰਤਾ ਸੀ ਵੀ ਤੁਹਾਡਾ ਪਰਚਾ ਕੈਨਸਲ ਕਰਿਆ ਜਾਊਗਾ ਲੇਕਿਨ ਜਦੋਂ ਲੋਕਾਂ ਦੀ ਅਸੀਂ ਪਬਲਿਕ ਦੀ ਆਵਾਜ਼ ਚੱਕਦੇ ਆ ਇਹ ਜਿਹੜੇ ਐ ਫੇਕ ਡਰਾਮੇਬਾਜ਼ ਪੁਲਿਸ ਅਫਸਰ ਉਹ ਸਾਡੇ ਤੇ ਪਰਚੇ ਕਰ ਦਿੰਦੇ ਆ ਅੱਜ ਇਹ ਸਾਰੇ ਮੈਟਰ ਲੈ ਕੇ ਆ ਜੀ ਛੇ-ਸੱਤ ਮੈਟਰ ਲੈ ਕੇ ਜਿਹੜੇ ਨਾਰਮਲ ਉੱਥੇ ਚਲੇ ਨੇ ਜੇ ਮਹਿਲਾ ਕਮਿਸ਼ਨ ਇਹਨਾਂ ਤੇ ਕਾਰਵਾਈ ਕਰ ਜੰਦੀ ਤਾਂ ਤਾਂ ਬਹੁਤ ਧੰਨਵਾਦ ਹੈ ਉਹਨਾਂ ਦਾ ਜੇਕਰ ਉਹ ਨਹੀਂ ਕਰਦੀ ਤਾਂ ਇੱਕ ਹਫ਼ਤੇ ਦਾ ਅਸੀਂ 10 ਦਿਨ ਦਾ ਟਾਈਮ ਦਵਾਂਗੇ ਜੇ 10 ਦਿਨ ਵਿੱਚ ਕੋਈ ਕਾਰਵਾਈ ਇਹ ਕੇਸਾਂ ਤਾਂ ਅਗਲਾ ਕੰਮਕਾਰ ਉਹਦੇ ਦਫ਼ਤਰ ਦੇ ਅੱਗੇ ਉਹਦਾ ਪਿੱਛੇ ਆਪਾਂ ਵੀ ਸੀ ਕਰਨ ਨੂੰ ਤਿਆਰ ਬੈਠੇ ਨੇ ਜਿੱਥੇ ਤਿੰਨ ਕੇ ਐਪਲੀਕੇਸ਼ਨਾਂ ਜਿਵੇਂ ਬਲਵਿੰਦਰ ਕੌਰ ਕੜੂਆ ਦੀ ਗੱਲ ਕਰ ਲਈ ਰੁੜਕੀ ਵੀ ਤੇ ਗੱਲ ਕਰ ਲਈ ਪਰਮਜੀਤ ਕੌਰ ਦੀ ਪਹਿਲਾਂ ਤਿੰਨ ਤਿੰਨ ਮਹੀਨੇ ਪਹਿਲਾਂ ਚਾਰ ਚਾਰ ਮਹੀਨੇ ਪਹਿਲਾਂ ਇਹ ਐਪਲੀਕੇਸ਼ਨਾਂ ਮਹਿਲਾ ਕਮਿਸ਼ਨਰ ਕੋਲ ਪਹੁੰਚੀਆਂ ਵੀ ਆ ਆਲਰੇਡੀ ਚੱਲ ਰਹੀਆਂ ਹੈਗੀਆਂ ਪਰ ਲੇਕਿਨ ਉੱਥੇ ਸੁਣਾਈ ਨਹੀਂ ਹੋਈ ਤਿੰਨ ਤਿੰਨ ਮਹੀਨੇ ਤੇ ਹੋਏ ਅੱਜ ਉਹੀ ਰਿਪੀਟ ਕਰਨ ਦੁਬਾਰਾ ਚੱਲੇ ਆ ਤੁਹਾਡੀ ਹਾਜ਼ਰੀ 'ਚ ਚੱਲੇ ਆ ਤੇ ਸਾਰਾ ਕੁਝ ਦੱਸ ਕੇ ਚੱਲੇ ਸਿਰਫ ਆਪਾਂ 10 ਦਿਨ ਦਾ ਜਾਂ 15 ਦਿਨ ਦਾ ਸਮਾਂ ਦੇਵਾਂਗੇ ਮੈਡਮ ਨੂੰ ਕਾਰਵਾਈ ਕਰ ਦਿੰਦੀ ਅਸੀਂ ਉਹਨਾਂ ਦਾ ਧੰਨਵਾਦ ਕਰਨ ਜਾਵਾਂਗੇ ਜੇ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਉਹਦਾ ਖਿਲਾਫ ਅਸੀਂ ਪਿੱਟ ਸੱਪਾ ਵੀ ਕਰਨ ਤਿਆਰ ਬੈਠੇ ਨੇ ਬਲਵਿੰਦਰ ਜੀ ਪਿੱਟ ਸੱਪਾ ਤੁਹਾਨੂੰ ਨਹੀਂ ਲੱਗਦਾ ਇੱਦਾਂ ਦੇ ਸੰਗੀਨ ਦੇ ਮਾਮਲੇ ਵਿੱਚ ਕਾਰਵਾਈ ਨਹੀਂ ਹੁੰਦੀ ਪਿੱਟ ਸੱਪੇ ਨਾਲ ਕੰਮ ਜੇ ਤੁਹਾਨੂੰ ਕੋਈ ਕੜੇ ਕਦਮ ਚੱਕਣੇ ਚਾਹੀਦੇ ਦੇ ਲਈ ਵਾਸਤੇ ਮੈਂ ਕਹਾਂ ਜੀ ਦੇਖੋ ਜਿਹੜੇ ਬੰਦੇ ਹੁਣ ਸਾਡਾ ਮਾਨਯੋਗ ਤੁਹਾਡੇ ਰਾਹੀਂ ਅਸੀਂ ਵਰਦਾ ਇੱਕ ਨੂੰ ਕਹਿੰਦੇ ਇੱਥੇ ਤੇ ਅਸੀਂ ਮਹਿਲਾ ਕਮਿਸ਼ਨ ਪੰਜਾਬ ਦੀ ਹੈ ਅਸੀਂ ਕਹਿੰਦੇ ਘੱਟੋ ਘੱਟ ਬੁਹਾਲੀ ਦੇ ਤੱਕ ਕੇਸ ਦੇਖ ਲੈ ਇਹ ਲਗਭਗ ਸਾਰੇ ਕੇਸ ਮੁਹਾਲੀ ਦੇ ਨੇ ਇਹ ਕਿਸੇ ਬਾਹਰਲੇ ਜ਼ਿਲ੍ਹੇ ਦਾ ਕਿਸ ਨਹੀਂ ਹਾਲਾ ਤਾਂ ਮੁਹਾਲੀ ਜੇਕ ਮਹਿਲਾ ਕਮਿਸ਼ਨ ਪੰਜਾਬ ਦੀ ਮੁਹਾਲੀ ਦੇ ਕੇਸ ਨਹੀਂ ਸੋਲਵ ਕਰ ਸਕਦੀ ਦੱਸੋ ਜਿਹੜੇ ਬਾਕੀ ਜ਼ਿਲ੍ਹੇ ਉਹਨਾਂ ਦਾ ਕੀ ਕਰਦੇ ਹੋਊਗੀ ਇਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਡੀਜੀਪੀ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਦੀ ਸੁਣੋ ਇਹ ਲੋਕਾਂ ਨੂੰ ਮਜਬੂਰ ਨਾ ਕਰੋ ਇਹ ਬੱਚੇ ਲੈ ਕੇ ਆਪਣੇ ਸੜਕਾਂ ਤੇ ਆਣ ਨਵਾਲ ਕੱਲ ਜਿਹੜਾ ਅਸੀਂ ਥਾਣਾ ਅਠਪੇਸ ਦਾ ਘਰੋ ਕਰਨਾ ਪਿਆ 13 ਸਾਲ ਦੀ ਬੱਚੀ ਗਰਭਤੀ ਹੋ ਗਈ ਅਠਪੇਸ ਦੇ ਐਸਐਚਓ ਨੇ ਅਠਪੇਸ ਦੇ ਐਸਆਈ ਨੇ ਇੱਕ ਐਫਆਈਆਰ ਦੀ ਕਾਪੀ ਨਹੀਂ ਦੇ ਰਿਹਾ ਮੈਂ ਖੁਦ ਗਿਆ ਨਾਲ ਕੁੜੀ ਦੇ ਪਿਓ ਨਾਲ ਰਾਤ ਨੂੰ ਕੁੜੀ ਨੂੰ ਜਨਮ ਵਾਲ ਕੁੜੀ ਨੂੰ 13 ਸਾਲ ਦੀ ਨੂੰ ਗਰਭਤੀ 5 ਸਾਲ 5 ਮਹੀਨੇ ਦੀ ਹੈ ਉਹਨੂੰ ਚੱਕ ਕੇ ਥਾਣੇ 'ਚ ਬੰਦ ਕਰਤਾ ਥਾਣੇ 'ਚ ਬੰਦ ਕਰ ਦੋ ਤੇ ਪੇਰੈਂਟਸਾਂ ਨੂੰ ਕਹਿੰਦੇ ਮੈਂ ਕਿਹਾ ਜੀ ਤੁਸੀਂ ਇੱਥੇ ਰੱਖੋ ਇਹਨਾਂ ਨੂੰ ਇਹ ਸਾਹਮਣੇ ਬੈਠਣਗੇ ਕੁੜੀ ਦੇ ਫਲਾਣਾ ਕਹਿੰਦੇ ਧਰਮਸਾਲਾ ਨਹੀਂ ਹੈ ਇਹ ਥਾਣਾ ਹੈਗਾ ਉਹਨਾਂ ਨੂੰ ਭੁਜਾਤਾ ਜਦੋਂ ਸਵੇਰੇ ਮਿਲਣਗੇ ਤਾਂ ਕਹਿੰਦੇ ਜੀ ਇੱਥੇ ਤਾਂ ਕੁੜੀ ਹੈ ਨਹੀਂ ਜਿੱਥੇ ਆਪਣੀ ਲੱਭ ਲਓ ਬਾਅਦ 'ਚ ਜਦੋਂ ਤੁਸੀਂ ਪ੍ਰੈਸਰ ਆਹੀਂ ਉਹਨਾਂ ਨੂੰ ਬਿਆਨ ਪੁੱਛਦੇ ਆ ਉਹ ਕਹਿੰਦੇ ਜੀ ਹੁਣ ਅਸੀਂ ਨਾਰੀ ਰੰਗੇਤਨ ਕੋਲ ਛੱਡੇ ਮੁੰਡੇ ਨੂੰ ਜੇਲ੍ਹ 'ਚ ਛੱਡੇ ਇਹਨਾਂ ਨੂੰ ਨ ਉਹਨੂੰ ਮਾਨਯੋਗ ਅਦਾਲਤ ਨੇ ਸਜ਼ਾ ਕਰਨੀ ਹੈ ਕਾਨੂੰਨ ਅਧਾਇਤ ਸਜ਼ਾ ਕਰਨੀ ਤੁਸੀਂ ਜਿਹੜੀ ਤੁਹਾਡੀ ਡਿਊਟੀ ਆ ਪੁਲਿਸ ਦੀ ਡਿਊਟੀ ਯਾਰ ਪੁਲਿਸ ਦਾ ਡਿਊਟੀ ਸਹੀ ਕਰੇ ਬੱਚੇ ਨੂੰ ਵੀ ਦੱਸੋ ਬੱਚਿਆਂ ਦੇ ਮਾਪਿਆਂ ਨੂੰ ਵੀ ਦੱਸੋ ਤੁਹਾਡੇ ਵਿੱਚ ਇਹਦਾ ਕਸੂਰ ਹੈ ਆ ਪਾਈ ਜੇਲ੍ਹ ਚ ਚਲੇਗਾ ਆ ਫੜਾ ਐਫ ਆਈ ਆਰ ਆਪਣੀ ਅਪੀਲ ਦਲੀਲ ਕਰ ਲੈ ਜੋ ਕਰਨਾ ਕਰ ਲੈ ਬੱਚੀ ਨੂੰ ਨਹੀਂ ਕੋਈ ਦੱਸਦਾ ਇੱਥੇ ਜਿਹੜਾ ਹੈਗਾ ਜੰਗਲ ਰਾਜ ਹੋ ਗਿਆ ਤੇ ਮੇਰੇ ਬੇਟੇ ਦੀ 3 ਸਾਲ ਹੋ ਕੇ ਪਹਿਲਾਂ ਸਾਦੀ ਹੋਈ ਸੀ ਵੀ ਗੁਰਵਿੰਦਰ ਸਿੰਘ ਦੀ ਹਰਚਨਾਲ ਹਰਸ਼ਦੀਪ ਨਾਲ ਜੀ ਮੈਨਾਂ ਚਾਹੁੰਦਾ ਤੇ ਹੁਣ ਉਹ ਡੇਢ ਮਹੀਨਾ ਮੇਰੇ ਕੋਲ ਤੋਂ ਗਈ ਹੋ ਗਈ ਤੇ ਹੁਣ ਆਉਣਾ ਨਹੀਂ ਮੰਨ ਰਹੀ ਜੀ ਅਸੀਂ ਇਹ ਚਾਹੁੰਦੇ ਆ ਉਹ ਆਪਣੇ ਘਰੇ ਆ ਸਕਦੀ ਹੈ ਕਿ ਅਸੀਂ ਲੈਣ ਜਾਂਦੇ ਆ ਕਿ ਉਹਦੀ ਮੰਮੀ ਉਹਨੂੰ ਪਾਸੇ ਕਰ ਦਿੰਦੀ ਹੈ ਕਹਿ ਦਿੰਦੀ ਹੈ ਨਾਨਕੇ ਗਈ ਵੀ ਹੈ ਜੀ ਸਾਨੂੰ ਬੁਲਾ ਕੇ ਉੱਤੇ ਸਾਡੀ ਬੇਇੱਜ਼ਤੀ ਕਰੀ ਜਾਂਦੀ ਹੈ ਜੀ ਹੁਣ ਫੇਰ ਸਾਨੂੰ ਇਹ ਕਹਰੇ ਵੀ ਤੁਸੀਂ ਉਰੇ ਆ ਕੇ ਗੱਲ ਕਰੋ ਠੀਕ ਹੈ ਜੀ ਇੱਕ ਵਾਰੀ ਅਸੀਂ ਜਾਏ ਸੀ ਗਰੀਬ ਹੈ ਜੀ ਸੱਤ ਨਹੀਂ ਹੈ ਨਾ ਬਾਰ-ਬਾਰ ਗੇੜੇ ਵੱਜਦੇ ਹੈਗੇ ਜੀ ਸਾਨੂੰ ਤੇ ਇਹ ਸਾਡੀ ਬਹੁਤ ਸਾਡੇ ਘਰ ਆਜੇਗੀ ਬਸ ਸਾਡੀ ਇਹੀ ਬੇਨਤੀ ਹੈ ਜੀ ਇਨਾ ਆਣ ਤੱਕ ਕੀ ਕਰਨ ਦਾ ਨਾਨ ਕਰਨ ਦਾ ਜੀ ਕੁਝ ਨਹੀਂ ਪਤਾ ਲੱਗ ਰਿਹਾ ਜੀ ਮੈਨੂੰ ਕੋਈ ਕੁੱਟ ਮਾਰਨੀ ਹੋਈ ਕੋਈ ਕੁਝ ਨਹੀਂ ਹੋਇਆ ਜੀ ਉਸ ਤਾਂ ਇਹ ਕਹ ਰਹੀ ਵੀ ਆ ਕੇ ਜੋ ਵੀ ਗੱਲ ਹੈਗੀ ਹੈ ਚਾਰ ਬੰਦਿਆਂ ਦੇ ਸਾਹਮਣੇ ਬੈਠ ਕੇ ਉਹ ਸਾਨੂੰ ਦੱਸ ਸਕਦੀ ਹੈ ਵੀ ਕਿਆ ਉਹਦੇ ਨਾਲ ਹੋਇਆ ਕਿਆ ਨਹੀਂ ਹੋਇਆ ਤੇ ਇਸ ਦੇ ਹੀ ਜਾਣੇ ਵੀ ਸਾਡੀ ਬਹੁਤ ਸਾਡੇ ਘਰ ਆ ਜੂਗਾ ਠੀਕ ਹਾਂ ਇਹ ਬੈਠ ਕੇ ਕਹਿਣ ਵਾਲੀ ਹਾਂ ਜੀ ਮੈਂ 2021 ਤੋਂ ਹੀ ਸਾਡੇ ਦਰਖਤ ਵੱਡੇ ਜਾਂਦੇ ਸੀ ਮੈਂ ਉਹਦੇ ਦਰਖਾਸਤਾਂ ਦੇ ਦਿੱਤੀ ਸੀ ਬਹੁਤ ਉੱਪਰ ਤੋਂ ਉੱਪਰ ਦਿੱਤੀਆਂ ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਸੀ 30 ਮਾਰਚ ਨੂੰ ਮੈਂ ਆਪਣੇ ਖੇਤ ਵਿੱਚ ਦਰਾਖਤ ਲਾ ਕੇ ਘਰ ਵਾਪਸ ਆ ਗਈ ਸੀ ਮੈਂ ਮੈਂ ਤੇ ਮੇਰਾ ਬ੍ਰਦਰ ਦਵਿੰਦਰ ਸਿੰਘ ਉਸ ਤੋਂ ਬਾਅਦ ਸਾਡੇ ਘਰ ਦੀ ਚਾਬੀ ਗਿਰ ਗਈ ਸੀ ਮੈਂ ਖੇਤਾਂ 'ਚ ਲੈਣ ਗਈਆਂ ਤਿੰਨ ਦੋਸੇ ਜਸਵਿੰਦਰ ਸਿੰਘ ਬਲਵੀਰ ਸਿੰਘ ਤੇ ਚੀਨੂ ਮੈਨੂੰ ਫੜ ਲਿਆ ਗਿਆ ਜੀ ਮੈਨੂੰ ਕੁੜੀਸ ਕੇ ਮੋਟਰ ਵੱਲ ਲੈ ਜਾਣ ਲੱਗੇ ਮੈਂ ਆਪਣੇ ਆਪ ਨੂੰ ਛੁਡਾ ਕੇ ਦੰਦੀਆਂ ਵੱੜ ਕੇ ਛਡਾ ਲਿਆ ਭੱਜਣ ਦੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ ਮੇਰਾ ਚੈਨ ਮੋਬਾਈਲ ਅਤੇ ਉਂਗੁੱਠੀ ਉਹਨਾਂ ਨੇ ਖੋਈ ਆ ਮੈਨੂੰ 4.5 ਮਹੀਨੇ ਹੋ ਗਏ ਤੱਕੇ ਖਾਂਦੇ ਨੂੰ ਜੀ ਮੇਰੀ ਕੋਈ ਸੁਣਵਾਈ ਨਹੀਂ ਮੈਂ ਮਾਨਵ ਅਧਿਕਾਰ ਚ ਵੀ ਦਿੱਤੀ ਆ ਦਰਖਾਸਤਾਂ ਮਹਿਲਾ ਕਮਿਸ਼ਨ ਨੂੰ ਵੀ ਦਿੱਤੀ ਮੈਂ ਸਾਰੇ ਰਾਸ਼ਟਰਪਤੀ ਸਾਹਿਬ ਪ੍ਰਧਾਨ ਮੰਤਰੀ ਸਾਰਿਆਂ ਨੂੰ ਦੇ ਚੁੱਕੀ ਆ ਪਰ ਮੇਰੀ ਕੋਈ ਸੁਣਵਾਈ ਨਹੀਂ ਹੈ ਜੀ ਉਹ ਜੀ ਬੁਲਾਇਆ ਸੀ ਉਹਨਾਂ ਨੇ ਦੋ ਬਾਰ ਬੁਲਾ ਚੁੱਕੇ ਆ ਮੈਂ ਜਾ ਕੇ ਆਈਆਂ ਮੈਨੂੰ ਕਹਿੰਦੇ ਕੋਈ ਨਾ ਮੈਂ ਸੁਣੂਗੀ ਪਰ ਮੈਨੂੰ ਥਾਣੇ ਚ ਜੇ ਤੋ ਬੁਲਾਇਆ ਜਾਂਦਾ ਜੀ ਮੇਰੀ ਇੰਨੀ ਮਤਲਬ ਜਲੀਲ ਕੀਤਾ ਜਾਂਦਾ ਇਹ ਜੀ ਗੱਲਾਂ ਬੋਲਦੇ ਆ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਜੀ ਤੁਸੀਂ ਕੰਪਲੇਨਟ ਕੀਤੀ ਤਾਂ ਤੁਹਾਨੂੰ ਹੀ ਹਾਂ ਜੀ ਕਹਿੰਦੇ ਵੀ ਤੁਸੀਂ ਬਿਆਨ ਜੋ ਮਰਜੀ ਲੋ ਜਦੋਂ ਮੈਨੂੰ ਪੁੱਛਦੇ ਬਿਆਨ ਦੋ ਜੀ ਮੈਂ ਕਹਿੰਨੀ ਮੇਰੀ ਦਰਖਾਸਤਾਂ ਹੀ ਮੇਰੀ ਬਿਆਨ ਆ ਕਹਿੰਦੇ ਨਹੀਂ ਜੀ ਤੁਸੀਂ ਦੁਆਰਾ ਦੋ ਜੀ ਜਦੋਂ ਥਾਣੇ ਦੀ ਗੱਲ ਹੈ ਜੀ ਉੱਥੇ ਜੇ ਮੈਨੂੰ ਇੰਨਾ ਕੁ ਜਲੀਲ ਕਰਦੇ ਕਹਿੰਦੇ ਤੁਸੀਂ ਬਿਆਨ ਜੋ ਮਰਜ਼ੀ ਦੇ ਦਿਓ ਕਾਰਵਾਈ ਅਸੀਂ ਕਰਨੀ ਆ ਦੇਖੋ ਜੀ ਐਫ ਆਈ ਆਰ ਝੂਠੀ ਕੀਤੀ ਗਈ ਹੈ ਜਿਹੜਾ ਕੁਝ ਮੇਰੇ ਨਾਲ ਹੋਇਆ ਐਫ ਆਈ ਆਰ ਚ ਕੋਈ ਮਿਹਰਬਾਨੀ ਹੈ ਜੀ ਮੇਰੀ ਬਿਲਕੁਲ ਵੀ ਸੁਣਵਾਈ ਨਹੀਂ ਮੇਰੇ ਫਾਦਰ ਸਾਹਿਬ ਪਰ ਐਫ ਆਈ ਆਰ ਕੀਤੀ ਉਹ ਜਦ ਕਿ ਪੰਜਾਬ ਚ ਨਹੀਂ ਸੀ ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ ਮੈਂ ਇਕੱਲੀ ਸੀ ਜੀ ਮੇਰੇ ਨਾਲ ਛੇੜਖਾਨੀ ਕੀਤੀ ਗਈ ਹੈ ਅਸਲੀਲ ਹਰਕਤਾਂ ਕੀਤੀਆਂ ਮੈਨੂੰ ਮਤਲਬ ਰਬੜ ਮੰਗੂ ਮਰੋੜਿਆ ਗਿਆ ਜੀ ਸਰਪੰਚ ਪੰਚਾਇਤ ਨੇ ਕੁਝ ਜੀ ਮੈਨੂੰ ਉੱਥੋਂ ਘੜੀਸ ਕੇ 1 ਕਿਲੋਮੀਟਰ ਸਰਪੰਚ ਦੇ ਘਰ ਬੰਦਕ ਬਣਾਇਆ ਜੀ ਉੱਥੇ 112 ਤੇ ਕਾਲ ਕੀਤੀ ਮੈਨੂੰ ਕਿਸੇ ਨੇ ਛਡਾਇਆ ਨਹੀਂ ਪੰਚਾਇਤਾਂ ਨੂੰ ਫੋਨ ਕੀਤਾ ਕਿਸੇ ਨੇ ਕਾਲ ਚੱਕੀ ਕਿਸੇ ਨੇ ਨਹੀਂ ਚੱਕੀ ਮੈਨੂੰ ਕਿਸੇ ਨੇ ਨਹੀਂ ਛਡਾਇਆ ਕਤ तकरीबन 4 ਵਜੇ ਦੀ ਘਟਨਾ ਮੈਨੂੰ 6 ਵਜੇ ਮੇਰਾ ਸਵਾ 6 ਸਵਾ 6 ਹੁਣ ਤਾਂ ਉਹਨਾਂ ਮੇਰਾ ਬ੍ਰਦਰ ਮੈਨੂੰ ਉੱਥੋਂ ਲੈ ਕੇ ਹਸਪਤਾਲ ਗਿਆ ਆ ਇੱਕ ਝੂਠੀ ਐਫ ਆਈ ਆਰ ਕੀਤੀ ਜਿਨ੍ਹਾਂ ਨੇ ਮੈਨੂੰ ਬੰਦਕ ਬਣਾਇਆ ਕਹਿੰਦੇ ਵੀ ਉਹਨਾਂ ਦੇ ਬਾਂਹ ਚ ਫੈਕਚਰ ਆਇਆ ਜਿਹੜੇ ਬੰਦਿਆਂ ਨੇ ਮੈਨੂੰ 2.5 ਘੰਟੇ ਉੱਥੇ ਬੰਦਕ ਬਣਾਇਆ ਉਹਨਾਂ ਨੂੰ ਜੇ ਸੱਟ ਪਈ ਉਹ ਹਸਪਤਾਲ ਕਿਉਂ ਨਹੀਂ ਗਏ ਬਾਅਦ 6 ਵਜੇ ਸਵਾ 6 ਹਸਪਤਾਲ ਗਏ ਅੰਨ ਜੀ ਮੈਂ ਜਿਵੇਂ ਬੈਠੀ ਹਾਂ ਉਹ ਮੇਰਾ ਟ੍ਰੀਟਮੈਂਟ ਕੋਈ ਨਹੀਂ ਹੋਇਆ ਬਸ ਦੇਖ ਕੇ ਦੇਖ ਲਿਆ ਵੀ ਹਾਂ ਇਹਨਾਂ ਨੂੰ ਕੀ ਹੋਇਆ ਮਾਮੂਲੀ ਸੱਟਾਂ ਲਿੱਤੀਆਂ ਜੀ ਫੇਰ ਜੀ ਉਹ 9 ਵਜੇ ਪਹੁੰਚਦੇ ਉੱਥੇ ਥਾਣੇ ਪਰ ਮੇਰੀ ਜੀ ਕੋਈ ਸੁਣਵਾਈ ਨਹੀਂ ਹੈ ਮੈਂ ਮਾਨਵ ਅਧਿਕਾਰਿਕ ਹੋ ਗਈਆਂ ਮੇਰਾ ਮੋਬਾਈਲ ਮੇਰੀ ਚੈਨ ਮੇਰੀ ਉਂਗੁੱਠੀ ਦਾ ਕੋਈ ਪਤਾ ਨਹੀਂ ਜੀ ਕੋਈ ਕਹਿੰਦਾ ਵੀ ਥਾਣੇ ਚ ਇਹਨਾਂ ਨੇ ਖੋ ਕੇ ਦਿੱਤਾ ਪਰ ਮੇਰਾ ਉਹਦੇ ਚ ਸਾਰਾ ਡਾਟਾ ਜੀ ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਢੇ 4 ਮਹੀਨੇ ਹੋ ਗਏ ਕੋਈ ਐਫ ਆਈ ਆਰ ਨਹੀਂ ਦਰਜ ਹੋਈ ਕੁਮਾਰੀ ਮੇਰੇ ਨਾਲ ਸੰਦੀਪ ਸੂਤ ਤੱਗੀ ਮਾਰਕੀਟ ਚ 14 ਲੱਖ ਰਈ ਨਾਲੇ ਸੋਨਾ ਲੈ ਗਿਆ ਮੇਰਾ ਇਹ ਕੌਣ ਮਾਪੂਤ ਮਾਪੂਤ ਦਾ ਰਿਸ਼ਤਾ ਬਣਾ ਕੇ ਉਹਨੇ ਮੈਨੂੰ ਠੱਗੀ ਮਾਰੀ ਐ ਕਿਹੜੀ ਜਗ੍ਹਾ ਤੇ ਮੈਂ ਮੁਹੱਲੇ ਤੋਂ ਖਰੜ ਰਹਿੰਦਾ ਸੀ ਲੋਕਾਂ ਕੋਲੋਂ ਕਿਸੇ ਨੂੰ ਤਾਂ ਚੁੱਕੀ ਕਿਤੀ ਹੱਦ ਤੱਕ ਮਟਰ ਥਾਂ ਤੇ ਤੇ ਕਿੰਨੀ ਦਿਨੋਂ ਕੰਪਲੇਨਟ ਕੀਤੀ ਉਹ ਕਹੇ 2 ਮਹੀਨੇ ਹੋ ਗਏ ਚੁੱਕੀ ਮਾਰੀ ਤਾਂ ਹੋਂਠੇ ਕੀਤੀ ਕਿ ਕਿਵੇਂ ਕੈਸ਼ ਲੈ ਕੇ ਗਿਆ ਇੱਕ ਕੈਸ਼ ਹੀ ਲੈ ਕੇ ਗਿਆ ਮੈਂ ਮਕਾਨ ਦਾ ਚਾਹ ਸਕਦਾ ਸੀ ਅਸੀਂ ਕਿਰਾਏ ਤੇ ਰਹਿਣੇ ਆ ਕਹਿੰਦਾ ਮੈਂ ਮਕਾਨ ਲੈ ਦਾਂਗਾ ਤੁਹਾਨੂੰ ਤਿੰਨ ਮੰਜ਼ਲੀ ਕੋਠੀ ਲਾਾਂਗੇ ਮਿਚਲਾ ਪੋਸੇ ਤੋਂ ਅੰਦਰ ਨਾ ਤਾਂ ਕਰਦਾ ਕੋਈ ਸਾਨੂੰ ਮਕਾਨ ਨਹੀਂ ਤਾਂ ਠੱਗੀ ਮਾਰ ਗਿਆ ਸਾਡੇ ਕਹਿੰਦੇ ਕਿ ਐਥਰੇ ਲੇਸ਼ਨ ਤੇ ਬਣਿਆ ਸੀ ਮੇਰੇ ਬੇਟੇ ਤਾਂ ਕੋਲ ਕੋਚਿੰਗ ਲੈਂਦਾ ਸੀ ਪਹਿਲੇ ਫਿਰ ਉਹਦੇ ਨਾਲ ਘਰ ਤੇ ਲੜਾਈ ਝਗੜਾ ਹੁੰਦਾ ਸੀਗਾ ਉਹ ਲੜਾਈ ਝਗੜੇ ਦੇ ਫਾਇਦੇ ਨਾਲ ਉਹ ਮੈਨੂੰ ਠੱਗ ਨਹੀਂ ਪਾ ਮੇਰੇ ਕੋਲ 14 ਲੱਖ ਲੈ ਗਿਆ ਗਹਿਣਾ ਵੀ ਲੈ ਗਿਆ ਸਭ ਕੁਝ ਢੁੱਟ ਕੇ ਲੈ ਗਿਆ ਸਭ ਉਹਨੇ ਲੈ ਗਏ ਜੋ ہماری ਜਗ੍ਹਾ ਪਹਿਨੇ ਜਿ कब्जा ਕਰ ਰਹੇ تھے ਜੀ ਜਗ੍ਹਾ ہماری ਥੀ ਉਹ ਲਾਲਕੀਰ ਮੇ ਹੈ ਜੀ ਜਗਾ और उन्होंने मेरे पति के साथ और मैंने मार मारपीट करी है धक्के तो दिए जी और मैंने अपने पति हस्बैंड फोन किया तो उनके साथ मारपटाई भी करी है जी और उन्होंने कब्जा करने की कोशिश कर रहे थे और पुलिस ने जी कोई कार्रवाई नहीं कर राजू है जी और इसम सिंह है सुगौंद है जी सुगौंद पिंड ਤੇਰਾ ਵਸੀ ਤੇਰੇ ਵਸੀ ਤੁਹਾਡੇ ਪਰੂਸੀ ਦੇ ਜਿਹੜੇ ਦਾਮ ਦਾ ਹਾਂਜੀ ਪਿੰਡ ਮਾਈ ਜੀ ਰਹਾ ਪਿੰਡ ਮਾ ਰਹਾ ਨਹੀਂ ਹਾਂਜੀ ਹਾਂਜੀ ਬਾਲਮੀਕ ਆ ਜੀ ਉਹ ਔਰ ਰਾਜਪੂਤ ਹੈ ਜੀ ਹਾਂਜੀ ਇੱਕ ਹੋਰ ਦਾ ਬਲਵਿੰਦਰ ਜੀ